ਚੈਲੰਜ ਕਰਦਾ ਵੀ ਡਾਟਾ ਲੈ ਆਓ ਤੇ ਮੇਰੇ ਨਾਲ ਬਹਿ ਕੇ ਇੱਕ ਓਪਨ ਡਿਬੇਟ ਦੇ ਵਿੱਚ ਆ ਕੇ ਮੇਰੇ ਨਾਲ ਗੱਲ ਕਰੋ। ਡਰਦੇ ਬੋਲਦੇ ਨਹੀਂ, ਕਿਉਂਕਿ ਕਈ ਰੀਜ਼ਨ ਨਾ ਬੋਲਣ ਦੇ ਵੀ ਹੁੰਦੇ ਆ। ਸਭ ਤੋਂ ਪਹਿਲਾਂ ਇਤਰਾਜ਼ ਮੈਂ ਕੀਤਾ, ਜਿਸ ਦਿਨ ਕੂੜੇ ਦੀ ਪ੍ਰੋਬਲਮ ਆਈ ਸਭ ਤੋਂ ਪਹਿਲਾਂ ਮੰਗ ਮੈਂ ਕੀਤੀ। ਇਹ ਕਹਿਣਾ ਬੜਾ ਸੌਖਾ ਹੈ ਵੀ ਸੜਕਾਂ ਬਣ ਗਈਆਂ, ਨਾਲੀਆਂ ਬਣ ਗਈਆਂ, ਜੇ ਬਣੀਆਂ ਸੀ ਤਾਂ ਕਿੱਥੇ ਗਈਆਂ? ਚੈਲੰਜ ਹੀ ਮੇਰਾ ਇਹ ਹੈ ਵੀ ਮੈਂ ਜੇ ਆਰਟੀਆਈ ਪਾ ਕੇ ਉਹਨਾਂ ਤੋਂ ਡਾਟਾ ਮੰਗਿਆ ਤੇ ਮੈਂ ਸਾਬਕਾ ਐਮਐਲਏ ਸਾਹਿਬ ਤੋਂ ਵੀ ਉਮੀਦ ਕਰਦਾ, ਭਾਵੇਂ ਉਹ ਆਪ ਡਾਟਾ ਮੰਗ ਲੈਣ, ਨਹੀਂ ਤਾਂ ਜਿਸ ਦਿਨ ਡਾਟਾ ਮੈਨੂੰ ਰਿਸੀਵ ਹੋ ਜਾਂਦਾ, ਮੈਂ ਬਕਾਇਦਾ ਸਨਮਾਨ ਦੇ ਨਾਲ ਉਹ ਡਾਟਾ ਉਹਨਾਂ ਦੇ ਘਰ ਭੇਜ। ਵੀ ਜਿੰਨੀ ਜਲਦੀ ਤੁਸੀਂ ਇਹ ਆਰਟੀਆਈ ਦੇ ਦਿਓਗੇ ਸਾਨੂੰ, ਓਨੀ ਜਲਦੀ ਅਸੀਂ ਡਿਬੇਟ ਵਾਸਤੇ ਫਰੀਦਕੋਟ ਦੀ ਕਾਰਜਕਾਰੀ ਰਿਪੋਰਟ ਕਾਰਡ ਤੁਹਾਡੇ ਸਾਹਮਣੇ ਆਪਦੇ ਫਰੀਦਕੋਟ ਵਾਸੀਆਂ ਦੇ ਸਾਹਮਣੇ ਲੈ ਆਵਾਂ।
ਇਸ ਸਰਕਾਰ ਨੇ ਬਦਲਾਵ ਦੇ ਨਾਂ ਤੇ ਇਹੋ ਜਿਹਾ ਬਦਲਾਵ ਲਿਆਂਦਾ ਕਿ ਅੱਜ ਸਾਰੇ ਸ਼ਹਿਰ ਵਿੱਚ ਗੰਦਗੀ ਪਈ ਹੈ।
ਅੱਜ ਮੇਨਲੀ ਜਿਹੜਾ ਇੱਕ ਦੋ ਦਿਨ ਪਹਿਲਾਂ ਸਾਰੇ ਮੇਰੇ ਭਰਾਵਾਂ ਨੇ ਦੇਖਿਆ, ਸਾਡੇ ਬੜੇ ਮਾਣਯੋਗ ਜਿਹੜੇ ਸਾਬਕਾ ਐਮਐਲਏ ਸਾਹਿਬ ਕਿੱਕੀ ਢਿੱਲੋਂ ਜੀ ਨੇ ਇੱਕ ਡਿਬੇਟ ਵਾਸਤੇ ਚੈਲੰਜ ਕੀਤਾ ਹੈ ਵੀ ਮੈਂ ਚੈਲੰਜ ਕਰਦਾ ਵੀ ਡਾਟਾ ਲੈ ਆਓ ਤੇ ਮੇਰੇ ਨਾਲ ਬਹਿ ਕੇ ਇੱਕ ਓਪਨ ਡਿਬੇਟ ਦੇ ਵਿੱਚ ਆ ਕੇ ਮੇਰੇ ਨਾਲ ਗੱਲ ਕਰੋ। ਮੈਂ ਬਤੌਰ ਜ਼ਿੰਮੇਵਾਰ ਇੱਕ ਸ਼ਹਿਰ ਦਾ ਵਸਨੀਕ ਹੋਣ ਦੇ ਨਾਤੇ ਤੇ ਆਮ ਆਦਮੀ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੈਂ ਉਸ ਤੋਂ ਬਾਅਦ ਪੰਦਰਾਂ ਸਾਲਾਂ ਦੀਆਂ ਆਰਟੀਆਈਆਂ ਦਾ ਡਿਸਕਸ ਕਰਕੇ ਆਪਦੇ ਵਕੀਲ ਦੇ ਨਾਲ ਸੱਤ ਮਹਿਕਮਿਆਂ ਦੇ ਵਿੱਚ ਪੰਦਰਾਂ ਸਾਲ ਮੈਂ ਕਿਉਂ ਚੁਣੇ? ਕਿਉਂਕਿ ਇਹਦੇ ਵਿੱਚ ਸਾਡੀ ਆਪ ਦੀ ਸਰਕਾਰ ਦੀ ਕਾਰਜਕਾਰੀ, ਉਦੋਂ ਪਿਛਲੀ ਸਰਕਾਰ congress ਦੀ ਕਾਰਜਕਾਰੀ ਅਤੇ ਉਦੋਂ ਪਿਛਲੀ ਸਰਕਾਰ ਅਕਾਲੀ ਦਲ ਦੀ ਕਾਰਜਕਾਰੀ ਆ ਜੂਗੀ। ਸੱਤ ਮਹਿਕਮਿਆਂ ਦਾ ਮੈਂ ਪੰਦਰਾਂ ਸਾਲ ਦਾ ਰਿਕਾਰਡ ਮੈਂ ਉਹਨਾਂ ਤੋਂ ਮੰਗਿਆ। ਕੱਲ ਦੀ ਡੇਟ ਦੇ ਵਿੱਚ ਉਹ ਸਾਰੇ ਮਹਿਕਮਿਆਂ ਨੂੰ ਆਰਟੀਆਈਆਂ ਮੇਰੀਆਂ ਪਹੁੰਚ ਗਈਆਂ ਹੈਗੀਆਂ। ਉਹਦੀ ਕਾਪੀ ਇੱਕ ਇੱਕ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਵੀ ਦਿੰਦਾ ਤੇ ਪ੍ਰੈਸ ਨੋਟ ਦੀ ਕਾਪੀ ਵੀ ਮੈਂ ਸਾਰਿਆਂ ਨੂੰ ਦੇਣ ਲੱਗਾ। ਇਹਦੇ ਵਿੱਚ ਮੈਂ ਫਰੀਦਕੋਟ ਦਾ ਇੱਕ ਡਿਵੈਲਪਮੈਂਟ ਦਾ ਰਿਪੋਰਟ ਕਾਰਡ ਦੇਣਾ ਚਾਹਣਾ ਹੈ ਵੀ ਜਿਹਦੇ ਵਿੱਚ ਤਾਂ ਜੋ ਜਦੋਂ ਇਹ ਇਨਫੋਰਮੇਸ਼ਨ ਸਾਰੀ ਆ ਜਾਂਦੀ ਹੈ, ਇਹ ਕਹਿਣਾ ਬੜਾ ਸੌਖਾ ਹੈ ਵੀ ਸੜਕਾਂ ਬਣ ਗਈਆਂ, ਨਾਲੀਆਂ ਬਣ ਗਈਆਂ, ਜੇ ਬਣੀਆਂ ਸੀ ਤਾਂ ਕਿੱਥੇ ਗਈਆਂ? ਉਹ ਹੁਣ ਆਰਟੀਆਈ ਬੇਸਡ ਡਾਕੂਮੈਂਟ ਦੱਸਣ ਕਿੰਨੇ ਪੈਸੇ ਕਿਹੜੇ ਮਹਿਕਮੇ 'ਚ ਕਦੋਂ ਆਏ, ਕਿੱਥੇ ਵਰਤੇ ਗਏ, ਕਿਹਨੇ ਵਰਤੇ ਤੇ ਕਾਹਦੇ ਤੇ ਲਾਤੇ। ਪਿਛਲੇ ਪੰਦਰਾਂ ਸਾਲਾਂ ਦਾ ਆਪਾਂ ਲੋਕਾਂ ਨੂੰ ਹੁਣ ਲੇਖਾ ਜੋਖਾ ਦੇ ਦਈਏ ਵੀ ਕਿਹਨੇ ਕੀ ਦਿੱਤਾ, ਕਿਉਂਕਿ ਇਹ ਤਾਂ ਹੈ ਨਹੀਂ ਵੀ ਕਹਿੰਦਾ ਤਾਂ ਹਰ ਕੋਈ ਬੰਦਾ ਵੀ ਮੈਂ ਬਹੁਤ ਕੁਝ ਕੀਤਾ। ਉਹ ਹੁਣ ਕਾਗਜ਼ੀ ਦੇ ਵਿੱਚ ਫਰੀਦਕੋਟ ਦੀ ਅਕਾਊਂਟੇਬਿਲਿਟੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਰਾਂਗੇ। ਤੀਹ ਦਿਨਾਂ ਦੇ ਵਿੱਚ ਵਿੱਚ ਇਹ ਆਰਟੀਆਈ ਆ ਜਾਊਗੀ ਤੇ ਤੁਹਾਡੇ ਮਾਧਿਅਮ ਦੇ ਥਰੂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਵੀ ਇਹਨਾਂ ਆਰਟੀਆਈਆਂ ਤੇ ਸਟੱਡੀ ਜ਼ਰੂਰ ਕਰਿਆ ਜੇ। ਜੇ ਕਿਸੇ ਨੇ ਕੋਈ ਹੋਰ ਐਡੀਸ਼ਨਲ ਇਨਫੋਰਮੇਸ਼ਨ ਆਪ ਮੰਗਣੀ ਹੈ, ਮੈਂ ਕਾਪੀਆਂ ਤੁਹਾਨੂੰ ਦੇ ਰਿਹਾ, ਤੁਸੀਂ ਆਪਦੇ ਹਿਸਾਬ ਨਾਲ ਮੰਗ ਲਓ। ਤੇ ਅਗਲੀ ਪ੍ਰੈਸ ਕਾਨਫਰੰਸ ਵਾਸਤੇ ਮੈਂ ਤੁਹਾਨੂੰ ਸੱਦਾ ਪੱਤਰ।
ਸਵਾਲ ਹੈ ਜਿਹੜਾ ਅ, ਕੁਸ਼ਲਦੀਪ ਢਿੱਲੋਂ ਨੇ ਸਵਾਲ ਉਠਾਇਆ ਸੀ ਡਿਬੇਟ ਦਾ, ਉਹ ਇਸ ਗੱਲ ਤੇ ਕੀਤਾ ਸੀ ਕਿ ਜਿਹੜੀ ਅ, ਨਗਰ ਕੌਂਸਲ ਦੀ ਆਰਥਿਕਤਾ ਬਿਲਕੁਲ ਖਤਮ ਹੋ ਚੁੱਕੀ ਹੈ। ਜਿਹੜੀ congress ਸਰਕਾਰ ਜਦੋਂ ਗਈ ਸੀ, ਦਸ ਕਰੋੜ ਸਮਥਿੰਗ ਦੀ ਜਿਹੜੀ ਐਫਡੀਆਂ ਛੱਡ ਕੇ ਗਈ ਸੀ, ਅੱਜ ਉਹ ਕਹਿੰਦੇ ਵੀ ਨਿਲ ਹੈ, ਇੱਥੇ ਜਿਹੜਾ ਬੈਲੈਂਸ ਹੈ ਨਿਲ ਹੈ।
ਹੂੰ ਹੂੰ ਹੂੰ
ਦੂਸਰਾ ਉਹਨਾਂ ਨੇ ਇਹ ਕਿਹਾ ਸੀਗਾ ਕਿ ਅ, ਅ, ਇਸ ਵਕਤ ਜਿਹੜੀ ਹੁਣ ਦੀ ਮੌਜੂਦਾ ਸਰਕਾਰ ਹੈ, ਇੱਕ ਪੈਸਾ ਨਵਾਂ ਵਿੱਤ ਕਮਿਸ਼ਨ ਤੋਂ ਬਿਨਾਂ ਹੋਰ ਕੋਈ ਪੈਸਾ ਜਿਹੜਾ ਕਮੇਟੀ ਨੂੰ ਨਹੀਂ ਮਿਲਿਆ। ਉਸ ਬਾਰੇ ਇਹ ਸਵਾਲ ਸੀਗਾ ਵੀ ਉਹ ਚੈਲੰਜ ਉਹ ਕੀਤਾ ਸੀ, ਉੱਥੇ ਤੁਸੀਂ ਕਿੱਥੇ ਸਟੈਂਡ ਕਰਦੇ?
ਬੇਸਿਕਲੀ ਸੇਠੀ ਸਾਹਿਬ, ਇਹਦੀ ਵੀ ਨਾ ਇੱਕ ਬਹੁਤ ਵੱਡਾ ਝੋਲ ਹੈ। ਵਿੱਤ ਕਮਿਸ਼ਨ ਦੇ ਪੈਸੇ ਇਹਨਾਂ ਨੂੰ ਆਉਂਦੇ ਰਹੇ ਆ, ਹੋਰ ਇਹ ਕਿਹੜੀਆਂ ਗ੍ਰਾਂਟਾਂ ਲੈ ਕੇ ਆਏ ਆ? ਇਸੇ ਕਰਕੇ ਤਾਂ ਆਰਟੀਆਈ ਪਾਈ ਹੈ ਨਾ ਜੀ।
ਸਰਕਾਰ 'ਚ ਤੁਸੀਂ ਵੀ ਉਹ ਸਵਾਲ ਤਾਂ ਕਿਤੇ ਨਾ ਕਿਤੇ ਤੁਹਾਡੇ ਤੋਂ ਵੀ ਬਣਦਾ ਵੀ ਕਿਉਂ ਨਹੀਂ ਕਿਉਂ ਨਹੀਂ ਦਿੱਤੇ ਗਏ?
ਸਵਾਲ ਕਰੋ ਮੈਨੂੰ, ਮੈਂ ਤਾਂ ਆਪ ਕਹਿ ਰਿਹਾ ਜੀ, ਸਵਾਲ ਖੁੱਲ ਕੇ ਪੁੱਛੋ।
ਕਿਉਂਕਿ
ਮੈਂ ਉਸ ਸਵਾਲਾਂ ਨੂੰ ਮੈਂ ਤੁਹਾਨੂੰ ਬੇਨਤੀ ਇਹੀ ਕੀਤੀ ਹੈ, ਇੱਕ ਕਹਿ ਦੇਣਾ ਜੀ ਅਸੀਂ ਬਹੁਤ ਕੰਮ ਕੀਤਾ ਹੈ, ਇੱਕ ਕਾਗਜ਼ਾਂ 'ਚ ਵੀ ਤਾਂ ਆਉਣਾ ਚਾਹੀਦਾ ਕੀ ਕੰਮ ਕੀਤਾ ਹੈ। ਸਭ ਨੂੰ ਪਤਾ ਹੈ ਪਿਛਲੇ ਪੰਜ ਸਾਲਾਂ ਦੇ ਵਿੱਚ congress ਸਰਕਾਰ ਦੇ ਵਿੱਚ ਕਮੇਟੀ ਦੇ ਵਿੱਚ ਕਿਹੜੇ ਟੈਕਸ ਦੇ ਪੈਸੇ ਕਿਹੜੀਆਂ ਕਮੇਟੀ ਦੀਆਂ ਜਗ੍ਹਾ ਲੋਕਾਂ ਦੇ ਨਾਂ ਕਰਾ ਕੇ ਟ੍ਰਾਂਸਫਰ ਕੀਤੇ ਗਏ ਆ। ਉਹ ਪੈਸੇ ਵੀ ਆਏ ਆ ਨਾ ਜੀ। ਉਹ ਇਸੇ ਕਰਕੇ ਹੀ ਆਰਟੀਆਈ ਬੇਸਡ ਮੈਂ ਚਾਹਣਾ ਹੈ ਵੀ ਗੱਲ ਆਪਾਂ ਕਾਗਜ਼ਾਂ ਤੇ ਕਰੀਏ, ਨਾ ਕਿ ਹਵਾ 'ਚ ਫੈਰ ਮਾਰੀਏ।
ਯਾਨੀ ਕਿ ਰਿਕਾਰਡ ਮਿਲਣ ਤੋਂ ਬਾਅਦ ਤੁਸੀਂ ਇੱਕ ਵਾਰੀ ਚੈਲੰਜ ਕਰੋਗੇ ਐਮਐਲਏ ਸਾਹਿਬ ਨੂੰ ਇੱਕ ਵਾਰੀ?
ਮੈਂ ਅੱਜ ਮੈਂ ਰਿਕਾਰਡ ਮਿਲਣ ਤੋਂ ਬਾਅਦ ਨਹੀਂ ਜੀ, ਅੱਜ ਹੀ ਚੈਲੰਜ ਕਰ ਰਿਹਾ। ਮੈਂ ਚੈਲੰਜ ਹੀ ਅੱਜ ਕਰ ਰਿਹਾ ਵੀ ਤਾਂ ਕਿ ਮੇਰੀ ਬੇਨਤੀ ਹੈ ਸਰ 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 ਮੇਰੀ ਬੇਨਤੀ ਇਹੀ ਹੈ, ਚੈਲੰਜ ਹੀ ਮੇਰਾ ਇਹ ਹੈ ਵੀ ਮੈਂ ਜੇ ਆਰਟੀਆਈ ਪਾ ਕੇ ਉਹਨਾਂ ਤੋਂ ਡਾਟਾ ਮੰਗਿਆ ਤੇ ਮੈਂ ਸਾਬਕਾ ਐਮਐਲਏ ਸਾਹਿਬ ਤੋਂ ਵੀ ਉਮੀਦ ਕਰਦਾ, ਭਾਵੇਂ ਉਹ ਆਪ ਡਾਟਾ ਮੰਗ ਲੈਣ, ਨਹੀਂ ਤਾਂ ਜਿਸ ਦਿਨ ਡਾਟਾ ਮੈਨੂੰ ਰਿਸੀਵ ਹੋ ਜਾਂਦਾ, ਮੈਂ ਬਕਾਇਦਾ ਸਨਮਾਨ ਦੇ ਨਾਲ ਉਹ ਡਾਟਾ ਉਹਨਾਂ ਦੇ ਘਰ ਭੇਜ ਦਿਆਂ।
ਨਹੀਂ, ਅੱਜ ਵੀ ਤੁਸੀਂ ਕਹਿ ਰਹੇ ਹੋ ਕਿ ਅੱਜ ਅੱਜ ਤੱਕ ਤੁਹਾਡੇ ਕੋਲ ਆਨਸਰ ਹੀ ਨਹੀਂ ਆਇਆ ਨਾ ਕੋਈ। ਗੱਲ ਹੈ ਸਰ, ਹੁਣ ਦੇ ਜਿਹੜੀ ਆਪਾਂ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ, ਤੁਸੀਂ ਮੁੱਖ ਮੰਤਰੀ ਸਾਹਿਬ ਕੋਲ ਕੋਈ ਮੁੱਦਾ ਉਠਾਇਆ ਕਿ ਅਹ, ਜਿਹੜੀ ਫਰੀਦਕੋਟ ਦੀ ਨਗਰ ਕੌਂਸਲ ਨੂੰ ਕੋਈ ਫੰਡ ਜਾਰੀ ਕੀਤਾ ਜਾਵੇ
ਹੂੰ
ਕਿਉਂਕਿ ਪੰਦਰਵੇਂ ਵਿੱਤ
ਤਾਂ ਕਿ ਸ਼ਹਿਰ ਦੀ ਡਿਵੈਲਪਮੈਂਟ ਹੋ ਸਕੇ?
ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਕੋਲੇ ਵਾਰਡਬੰਦੀ ਦਾ ਇਤਰਾਜ਼ ਵੀ ਮੈਂ ਹੀ ਦਿੱਤਾ ਜਨਾਬ, ਵੀ ਸਾਡੇ ਸ਼ਹਿਰ ਦੇ ਵਸਨੀਕਾਂ ਦੀ ਪ੍ਰੋਬਲਮ ਆ ਰਹੀ ਹੈ ਜੀ, ਵਾਰਡਬੰਦੀ ਸਾਡੇ ਤੋਂ ਕਈ ਵਾਰੀ ਅਫਸਰਾਂ ਨੇ ਗਲਤ ਕਰਤੀ ਹੈ, ਲੋਕ ਵਿਚਾਰੇ ਆਪਦੇ ਪਾਸਪੋਰਟ ਤੇ ਆਧਾਰ ਦੇ ਵਿੱਚ ਆਪਦੇ ਐਡਰੈਸ ਨਾ ਚੇਂਜ ਕਰਾਉਂਦੇ ਫਿਰਨ।
ਕਮਿਸ਼ਨ ਦੇ ਵਿੱਚ ਵੀ ਆਰਟੀਆਈ
ਸਭ ਤੋਂ ਪਹਿਲਾਂ ਇਤਰਾਜ਼ ਮੈਂ ਕੀਤਾ। ਜਿਸ ਦਿਨ ਕੂੜੇ ਦੀ ਪ੍ਰੋਬਲਮ ਆਈ, ਸਭ ਤੋਂ ਪਹਿਲਾਂ ਮੰਗ ਮੈਂ ਕੀਤੀ। ਅਗਲੇ ਦਿਨ ਸਵੇਰੇ ਸਾਢੇ ਨੌ ਵਜੇ ਕੂੜਾ, ਉਹਨਾਂ ਨੂੰ ਪੁੱਛ ਲਓ ਉਹਨਾਂ ਨੂੰ ਚਿੱਠੀ ਕਿੱਥੋਂ ਆਈ ਹੈ।
ਡਰਦੇ ਬੋਲਦੇ ਨਹੀਂ, ਕਿਉਂਕਿ ਕਈ ਰੀਜ਼ਨ ਨਾ ਬੋਲਣ ਦੇ ਵੀ ਹੁੰਦੇ ਆ ਜਨਾਬ। ਤੇ ਦੂਜਾ, ਕਮੇਟੀ ਵਾਸਤੇ ਫੰਡਾਂ ਦੀ ਜਿਹੜੀ ਗੱਲ ਕਰਦੇ ਹੋ, ਸੀਵਰੇਜ ਵਾਸਤੇ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਦੀਆਂ ਚਿੱਠੀਆਂ ਤੁਹਾਨੂੰ ਮਾਰਕ ਕੀਤੀਆਂ ਵੀਆਂ, ਮਹਿਕਮਿਆਂ ਦੇ ਵਿੱਚ ਪਹੁੰਚੀਆਂ ਵੀਆਂ, ਬਜਟ ਐਲੋਕੇਟ ਵਾਸਤੇ ਪ੍ਰੋਪਰ ਉੱਤੇ ਦੁਬਾਰਾ ਚਿੱਠੀਆਂ ਗਈਆਂ, ਮੈਂ ਤੁਹਾਨੂੰ ਮੁਹੱਈਆ ਕਰਵਾ ਦੂੰਗਾ।
ਪਰ ਇਸ ਵਾਰ ਜਿਹੜਾ ਪੰਦਰਵਾਂ ਵਿੱਤ ਕਮਿਸ਼ਨ, ਉਹਦੇ ਵਿੱਚ ਫਰੀਦਕੋਟ ਨੂੰ ਨਹੀਂ, ਨਗਰ ਕੌਂਸਲ ਕੁਝ ਵੀ ਫੰਡ ਨਹੀਂ ਸਰਕਾਰ ਵੱਲੋਂ ਦਿੱਤਾ ਗਿਆ।
ਉਹਨਾਂ ਰੀਜ਼ਨ ਬਹੁਤ ਵੱਡਾ ਹੈ ਜੀ। ਵੇਖੋ, ਜਿਹੜੀ ਕਮੇਟੀ ਸੀ ਉਹ congress ਸਰਕਾਰ ਦੀ ਸੀ ਤੇ ਜ਼ਿੰਮੇਵਾਰੀ ਵੀ congress ਸਰਕਾਰ ਦੀ ਕਮੇਟੀ ਦੀ ਵਿਦ ਆਫੀਸਰਸ ਦੇ ਬਣਦੀ ਹੈ। ਕੋਈ ਵੀ ਆਡਿਟ ਦੀ ਜਿਹੜੀ ਰਿਪੋਰਟ ਹੈ, ਜਿਹੜੇ ਮੌਜੂਦਾ ਉੱਥੇ ਬੰਦੇ ਬੈਠੇ ਆ ਉਹਨਾਂ ਨੇ ਦੇਣੀ ਹੈ, ਬਾਹਰ ਬੈਠੇ।
ਜਿੱਦਣ ਸਾਡੀ ਸਰਕਾਰ ਗਈ ਹੈ, ਇੱਕ ਚਾਰ ਦੋ ਹਜ਼ਾਰ ਬਾਈ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕਮੇਟੀ ਕੋਲ ਸਾਢੇ ਦਸ ਕਰੋੜ ਰੁਪਏ ਦੀਆਂ ਐਫਡੀਆਂ ਸੀਗੀਆਂ। ਔਨ ਰਿਕਾਰਡ ਗੱਲ ਕਹਿ ਰਿਹਾ ਮੈਂ, ਸਾਢੇ ਦਸ ਕਰੋੜ ਰੁਪਏ ਦੀਆਂ ਐਫਡੀਆਂ ਸੀਗੀਆਂ ਉਦਣ। ਤੇ ਇਹਨਾਂ ਦੇ ਇਹਨਾਂ ਸਾਢੇ ਚਾਰ ਸਾਲਾਂ ਵਿੱਚ ਇੱਕ ਵੀ ਰੁਪਈਏ ਦੀ ਗ੍ਰਾਂਟ ਨਹੀਂ ਆਈ, ਇੱਕ ਵੀ ਰੁਪਈਏ ਦੀ ਗ੍ਰਾਂਟ ਸਰਕਾਰ ਵੱਲੋਂ ਨਹੀਂ ਆਈ। ਸਿਰਫ ਵਿੱਤ ਕਮਿਸ਼ਨ ਦਾ ਗਿਆਰਾਂ ਕਰੋੜ ਰੁਪਈਆ ਆਇਆ। ਵਿੱਤ ਕਮਿਸ਼ਨ ਦਾ ਜਿਹੜਾ ਆਉਣਾ ਹੀ ਹੁੰਦਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਹਰੇਕ ਪਿੰਡ ਵਾਸਤੇ ਆਉਣਾ ਹੁੰਦਾ, ਹਰੇਕ ਸ਼ਹਿਰ ਵਾਸਤੇ ਆਉਣਾ ਹੁੰਦਾ। ਸਿਰਫ ਸਾਢੇ ਗਿਆਰਾਂ ਕਰੋੜ ਰੁਪਈਆ ਵਿੱਤ ਕਮਿਸ਼ਨ ਦਾ ਆਇਆ। ਹੁਣ ਤੱਕ ਕਮੇਟੀ ਨੂੰ ਸਰਕਾਰ ਵੱਲੋਂ ਇੱਕ ਰੁਪਈਏ ਦੀ ਗ੍ਰਾਂਟ ਨਹੀਂ ਆਈ। ਤੇ ਅੱਜ ਹਾਲਾਤ ਇਹ ਹੈ, ਅੱਜ ਸਵੇਰੇ ਮੈਂ ਚੈੱਕ ਕੀਤਾ, ਜਿਹੜਾ ਹੁਣ ਅਖੀਰਲਾ ਨੌ ਲੱਖ ਰੁਪਈਆ ਉਹ ਐਫਡੀਆਂ ਤੋੜ ਕੇ ਦਸ ਕਰੋੜ ਰੁਪਈਆ ਖਤਮ ਕਰਕੇ ਜਿਹੜਾ ਨੌ ਲੱਖ ਰੁਪਈਆ ਰਹਿ ਗਿਆ ਸੀ, ਅੱਜ ਇਹਨਾਂ ਨੇ ਕਢਾ ਲਿਆ ਸਿਰਫ ਪੈਟਰੋਲ ਪੰਪਾਂ ਨੂੰ ਦੇਣ ਵਾਸਤੇ। ਇਸ ਵੇਲੇ ਮਿਊਨਿਸਪਲ ਕਮੇਟੀ ਦੇ ਖਾਤੇ ਜ਼ੀਰੋ ਕਰ ਦਿੱਤੇ ਇਹਨਾਂ ਨੇ। ਸੋ ਮੈਂ ਤਾਂ ਸਿਰਫ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਸਰਕਾਰ ਨੇ ਬਦਲਾਵ ਦੇ ਨਾਂ ਤੇ ਇਹੋ ਜਿਹਾ ਬਦਲਾਵ ਲਿਆਂਦਾ ਕਿ ਅੱਜ ਸਾਰੇ ਸ਼ਹਿਰ ਵਿੱਚ ਗੰਦਗੀ ਪਈ ਹੈ, ਸਾਰੇ ਸ਼ਹਿਰ ਵਿੱਚ ਕੂੜਾ ਪਿਆ, ਬੁਰਾ ਹਾਲ ਹੈ, ਲੋਕਾਂ ਦੇ ਘਰਾਂ ਵਿੱਚ ਕੂੜਾ ਪਿਆ। ਤੇ ਇੱਕ ਰੁਪਈਏ ਦੀ ਗ੍ਰਾਂਟ ਫਰੀਦਕੋਟ ਸ਼ਹਿਰ ਨੂੰ ਇਹ ਸਰਕਾਰ ਨੇ ਨਹੀਂ ਦਿੱਤੀ। ਜੇ ਇਹਨਾਂ ਨੂੰ ਕਿਸੇ ਨੂੰ ਵਹਿਮ ਹੈ, ਭਾਵੇਂ ਸਾਡੇ ਨਾਲ ਪਬਲਿਕ ਫੋਰਮ ਤੇ ਬਹਿ ਕੇ ਪ੍ਰੈਸ ਦੇ ਸਾਹਮਣੇ ਇਹ ਸਾਡੇ ਨਾਲ ਗੱਲਬਾਤ ਕਰ ਲੈਣ।